ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਬਹੁਤ ਹੀ ਵਧੀਆ ਮੌਕਾ ਆ ਚੁੱਕਿਆ ਜੀ। ਪੰਜਾਬ ਸਕੂਲ ਸਿੱਖਿਆ ਬੋਰਡ ਨਵੀਂ ਭਰਤੀ ਆ ਚੁੱਕੀ ਹੈ ਜੀ। ਪ੍ਰਾਇਮਰੀ ਟੀਚਰ ਅਤੇ ਮਾਸਟਰ ਕੇਡਰ ਦੀਆਂ ਵੈਕੰਸੀਆਂ ਆ ਚੁੱਕੀਆਂ ਹਨ ਜੀ। ਇਹ ਅਲੱਗ-ਅਲੱਗ ਵੈਕੰਸੀਆਂ ਹਨ ਜੀ ਅਤੇ ਇਹਦੇ ਵਿੱਚ ਅਲੱਗ-ਅਲੱਗ ਹੀ ਕੁਆਲੀਫਿਕੇਸ਼ਨ ਮੰਗੀ ਗਈ ਹੈ। ਇਹ ਜੋ ਲਾਸਟ ਡੇਟ ਹੈ ਜੀ, ਉਹ ਅਪਲਾਈ ਕਰਨ ਦੀ 27/8/2025 ਰਹਿਣ ਵਾਲੀ ਹੈ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ ਅਤੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਛੱਡ ਦਿਓ, ਤਾਂ ਜੋ ਆਉਣ ਵਾਲੀਆਂ job related video, government job, private job, ਕਿਸੇ ਵੀ ਜੋਬ ਸੰਬੰਧੀ ਨੋਟੀਫਿਕੇਸ਼ਨ ਦੀ ਸਹੀ ਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਦੋਸਤੋ, ਅਸੀਂ ਇਸ ਚੈਨਲ 'ਤੇ ਜੋ ਵੀ ਜੋਬ ਸੰਬੰਧੀ ਨੋਟੀਫਿਕੇਸ਼ਨ ਦੀ ਜਾਣਕਾਰੀ ਹੁੰਦੀ ਹੈ, ਉਹ ਅਸੀਂ ਸਹੀ ਤੇ ਸਟੀਕ ਦਿੰਦੇ ਹਾਂ। ਇਸ ਨੋਟੀਫਿਕੇਸ਼ਨ ਲਈ ਉਮਰ ਹੱਦ ਕਿੰਨੀ ਰਹਿਣ ਵਾਲੀ ਹੈ ਅਤੇ ਕਿੱਥੋਂ ਤੁਹਾਨੂੰ ਨੋਟੀਫਿਕੇਸ਼ਨ ਪ੍ਰਾਪਤ ਹੋਵੇਗਾ ਅਤੇ ਕੌਣ-ਕੌਣ ਕੈਂਡੀਡੇਟ ਇਸ ਨੂੰ ਅਪਲਾਈ ਕਰ ਸਕਦਾ ਹੈ, ਇਸ ਦੀ ਪੂਰੀ ਜਾਣਕਾਰੀ ਅਸੀਂ ਵੀਡੀਓ ਵਿੱਚ ਦੇਵਾਂਗੇ ਜੀ। ਤਾਂ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਤੁਸੀਂ ਵੀਡੀਓ ਨੂੰ ਧਿਆਨ ਨਾਲ ਲਾਸਟ ਤੱਕ ਦੇਖੋਗੇ ਤਾਂ ਤੁਹਾਨੂੰ ਪੂਰੀ ਜਾਣਕਾਰੀ ਵੀਡੀਓ ਵਿੱਚ ਹੀ ਮਿਲ ਜਾਵੇਗੀ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਅੱਜ ਦੇ ਨੋਟੀਫਿਕੇਸ਼ਨ ਦਫ਼ਤਰ ਡਾਇਰੈਕਟੋਰੇਟ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਜਾਰੀ ਹੋਇਆ ਜੀ। 21/7/2025 ਨੋਟੀਫਿਕੇਸ਼ਨ ਜਾਰੀ ਹੋਇਆ ਜੀ। ਅਤੇ ਜੋ ਅਸਾਮੀਆਂ ਹਨ ਜੀ, special educator teacher primary cadre ਦੀਆਂ 393 ਅਸਾਮੀਆਂ ਦੀ ਮੰਗ ਕੀਤੀ ਜਾਂਦੀ ਹੈ ਜੀ। ਇਸ ਦੀ ਜੋ ਲਾਸਟ ਡੇਟ ਹੈ ਜੀ ਐਪਲੀਕੇਸ਼ਨ ਭਰਨ ਦੀ, 27/8/2025 ਰਹਿਣ ਵਾਲੀ ਹੈ। ਇਹਦੇ ਵਿੱਚ ਕੈਟਾਗਰੀ ਵਾਈਜ਼ ਅਸਾਮੀਆਂ ਇਸ ਪ੍ਰਕਾਰ ਹਨ ਜੀ। ਜਨਰਲ ਦੇ ਲਈ 153 ਵੈਕੰਸੀਆਂ ਹਨ ਜੀ, 44 ਵੋਮੈਨ ਅਤੇ ਐਸਸੀ ਦੇ ਲਈ M and B R and O ਦੇ ਵਿੱਚ 40 ਅਤੇ 39 ਹਨ ਜੀ ਅਤੇ 16 16 ਵੋਮਨ ਦੇ ਲਈ ਰਾਖਵੀਆਂ ਹਨ ਜੀ। BC ਦੇ ਲਈ 39 ਹਨ ਜੀ ਅਤੇ 16 ਵੋਮਨ ਦੇ ਲਈ ਹਨ ਜੀ। ਐਕਸ ਸਰਵਿਸਮੈਨ ਜਨਰਲ ਦੇ ਲਈ 28 ਵੈਕੰਸੀਆਂ ਹਨ ਜੀ ਅਤੇ 16 ਵੋਮਨ ਦੇ ਲਈ ਰਾਖਵੀਆਂ ਹਨ ਜੀ। SC, SC R and O R ਅਤੇ MB ਦੇ ਲਈ 8 8 ਵੈਕੰਸੀਆਂ ਹਨ ਜੀ। BC ਦੇ ਲਈ 8 ਹੈ ਜੀ। ਜਨਰਲ ਦੇ ਲਈ 7 ਵੈਕੰਸੀਆਂ ਰਹਿਣ ਵਾਲੀਆਂ ਜੀ ਸਪੋਰਟਸ ਦੇ ਲਈ ਅਤੇ 4 ਲੇਡੀ ਦੇ ਲਈ ਰਾਖਵੀਆਂ ਹਨ ਜੀ। ਫਿਜ਼ੀਕਲ ਹੈਂਡੀਕੈਪਡ ਦੇ ਲਈ 4 4 ਵੈਕੰਸੀਆਂ ਹਨ ਜੀ ਅਤੇ 2 2 ਅਸਾਮੀਆਂ 393 ਹਨ ਜੀ ਅਤੇ ਜਿਹਦੇ ਵਿੱਚੋਂ 133 ਵੋਮਨ ਦੇ ਲਈ ਰਾਖਵੀਆਂ ਹਨ ਜੀ।
ਫੀਮੇਲ ਦੇ ਲਈ ਰਾਖਵੀਆਂ ਹਨ ਜੀ। ਟੋਟਲ ਇਹ
ਇਹ ਵਿੱਚ ਜੋ ਵਿੱਦਿਅਕ ਯੋਗਤਾ ਹੈ ਜੀ, ਉਹ ਗਰੁੱਪ ਸੀ ਦੇ ਲਈ 50% ਮਾਰਕ ਜਨਰਲ ਕੈਟਾਗਰੀ ਦੇ ਲਈ, 45% ਮਾਰਕ SC ST ਦੇ ਲਈ ਰਹਿਣ ਵਾਲੇ ਜੀ। ਅਤੇ candidate the diploma in education special education ਵਿੱਚ ਕੀਤਾ ਹੋਣਾ ਚਾਹੀਦਾ ਜੀ। ਅਤੇ ਜੋ ਕੈਂਡੀਡੇਟ ਦਾ ਨਾਲ ਹੀ PS TET number 1 test pass ਹੋਣਾ ਚਾਹੀਦਾ ਜੀ, ਇਹ ਬਹੁਤ ਜ਼ਰੂਰੀ ਹੈ ਜੀ। ਅਤੇ ਜੋ ਮਾਸਟਰ ਕੇਡਰ ਦੀਆਂ ਅਸਾਮੀਆਂ ਹਨ, ਉਹਦੇ ਲਈ 232 ਅਸਾਮੀਆਂ ਰਹਿਣ ਵਾਲੀਆਂ ਜੀ। ਇਹਦੀ ਵੀ ਲਾਸਟ ਡੇਟ 27/8/2025 ਰਹਿਣ ਵਾਲੀ ਹੈ। ਇਹਦੇ ਵਿੱਚ ਗ੍ਰੈਜੂਏਸ਼ਨ ਮੰਗੀ ਗਈ ਹੈ ਜੀ ਕੈਂਡੀਡੇਟ ਦੀ। ਇਹਦੇ ਵਿੱਚ ਜੋ ਪੰਜਾਬੀ ਦਾ ਪੇਪਰ ਹੋਊਗਾ ਜੀ, ਉਹਦੇ ਵਿੱਚ ਕੈਂਡੀਡੇਟ ਨੂੰ 50% ਮਾਰਕ ਲੈਣੇ ਲਾਜ਼ਮੀ ਹਨ ਜੀ। ਨੋਟ: ਉਪਰੋਕਤ ਪੇਪਰ ਕੇਵਲ ਕੁਆਲੀਫਾਇੰਗ ਹੋਵੇਗਾ ਅਤੇ ਉਸਦੇ ਅੰਕ ਮੈਰਿਟ ਵਿੱਚ ਜੋੜੇ ਨਹੀਂ ਜਾਣਗੇ ਜੀ। ਅਸਾਮੀਆਂ ਦਾ ਜੋ ਪੇ ਸਕੇਲ ਹੈ ਜੀ, ਉਹ ਇਸ ਤਰੀਕੇ ਨਾਲ ਰਹਿਣ ਵਾਲਾ ਹੈ। ਕੈਂਡੀਡੇਟ ਨੂੰ 29,200 ਰੁਪਇਆ ਪਰ ਮੰਥ ਮਿਲੇਗਾ ਜੀ। 3 ਸਾਲ ਦੇ ਲਈ ਪ੍ਰੋਬੇਸ਼ਨ ਪੀਰੀਅਡ ਰਹਿਣ ਵਾਲਾ ਜੀ। ਇਹਨਾਂ ਅਸਾਮੀਆਂ ਲਈ ਜੋ ਉਮਰ ਹੱਦ ਰਹਿਣ ਵਾਲੀ ਹੈ ਜੀ, 18 ਸਾਲ ਤੋਂ ਲੈ ਕੇ 37 ਸਾਲ ਦੀ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਅਤੇ ਏਜ ਰਿਲੈਕਸੇਸ਼ਨ ਵੀ ਮਿਲੇਗੀ ਜੀ ਕੈਟਾਗਰੀ ਵਾਈਜ਼। ਇਸ ਦੀ ਜੋ ਫੀਸ ਹੈ ਜੀ, ਐਪਲੀਕੇਸ਼ਨ ਫੀਸ, ਉਹ ਜਨਰਲ ਦੇ ਲਈ 2000 ਰੁਪਇਆ, SC ST ਦੇ ਲਈ 1000 ਰੁਪਇਆ ਅਤੇ ਸਾਬਕਾ ਫੌਜੀ ਦੇ ਲਈ ਜ਼ੀਰੋ ਰਹਿਣ ਵਾਲੀ ਹੈ ਜੀ। ਬਹੁਤ ਹੀ ਵਧੀਆ ਮੌਕਾ ਆ ਚੁੱਕਾ ਜੀ ਕੈਂਡੀਡੇਟ ਨੂੰ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦਾ। ਇਸ ਦਾ ਤੁਸੀਂ ਨੋਟੀਫਿਕੇਸ਼ਨ ਪੜ੍ਹਨ ਤੋਂ ਬਾਅਦ ਹੀ ਪੋਸਟ ਨੂੰ ਅਪਲਾਈ ਕਰਨਾ ਜੀ। ਇਸ ਨੋਟੀਫਿਕੇਸ਼ਨ ਦਾ ਲਿੰਕ ਸਾਡੇ WhatsApp channel 'ਤੇ ਹੈ ਜੀ। ਤੁਸੀਂ ਉੱਥੇ ਜਾ ਕੇ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ ਅਤੇ ਪੋਸਟ ਨੂੰ ਅਪਲਾਈ ਕਰ ਸਕਦੇ ਹੋ ਜੀ। ਉਮੀਦਵਾਰ ਘੱਟ ਤੋਂ ਘੱਟ 10ਵੀਂ ਪੱਧਰ ਦੀ ਪੰਜਾਬੀ ਪਾਸ ਕੀਤੀ ਹੋਣੀ ਚਾਹੀਦੀ ਹੈ ਜੀ। ਅਤੇ ਜੋ WhatsApp channel ਦਾ ਲਿੰਕ ਹੈ ਜੀ, ਉਹ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਹੈ ਜੀ। ਤੁਸੀਂ ਉੱਥੇ ਜਾ ਕੇ ਨੋਟੀਫਿਕੇਸ਼ਨ ਅਤੇ WhatsApp channel ਨੂੰ ਦੇਖ ਸਕਦੇ ਹੋ ਜੀ। ਆਨਲਾਈਨ ਅਪਲਾਈ ਕਰਨ ਦੀ ਵਿਧੀ ਵੈਬਸਾਈਟ www.educationrecruitmentboard.com 'ਤੇ ਜਾ ਕੇ ਤੁਸੀਂ ਐਪਲੀਕੇਸ਼ਨ ਨੂੰ ਅਪਲਾਈ ਕਰ ਸਕਦੇ ਹੋ ਜੀ। ਉਮੀਦਵਾਰ ਇੱਕ ਹੀ ਕੈਟਾਗਰੀ ਦੇ ਵਿੱਚ ਇਸ ਪੋਸਟ ਨੂੰ ਅਪਲਾਈ ਕਰ ਸਕਦਾ ਹੈ ਜੀ। ਅਤੇ ਇਹਦੇ ਲਈ ਤੁਹਾਨੂੰ ਇੱਕ ਆਪਣੀ ਫੋਟੋ, ਜੋ ਫਰੈਸ਼ ਫੋਟੋ ਹੋਵੇਗੀ, ਉਹ ਅਪਲੋਡ ਕਰਨੀ ਹੋਵੇਗੀ। ਦੋਨਾਂ ਹੱਥਾਂ ਦੀਆਂ ਉਂਗਲਾਂ ਦੇ ਨਿਸ਼ਾਨ ਵੀ ਤੁਹਾਨੂੰ ਅਪਲੋਡ ਕਰਨੇ ਹੋਣਗੇ ਜੀ। ਐਪਲੀਕੇਸ਼ਨ ਭਰਨ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਨੋਟੀਫਿਕੇਸ਼ਨ ਪੜ੍ਹ ਲੈਣਾ ਜੀ, ਫਿਰ ਹੀ ਤੁਸੀਂ ਐਪਲੀਕੇਸ਼ਨ ਨੂੰ ਅਪਲਾਈ ਕਰਨਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।